ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡਾ ਆਪਣੀ ਨਵੀਂ ਵੀਡੀਓ ਦੇ ਵਿੱਚ। ਲੈ ਕੇ ਹਾਜ਼ਰ ਹਾਂ ਆਪਾਂ ਆਪਣੀ ਅੱਜ ਦੀ ਕਹਾਣੀ। ਕਹਾਣੀ ਸ਼ੁਰੂ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਆਪਣੇ ਚੈਨਲ ਤੇ ਪਹਿਲੀ ਵਾਰ ਵਿਜ਼ਿਟ ਕਰ ਰਹੇ ਹੋ ਤਾਂ ਕਿਰਪਾ ਕਰਕੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ। ਜੇਕਰ ਤੁਹਾਨੂੰ ਕਹਾਣੀ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਜ਼ਰੂਰ ਕਰਨਾ। ਇੱਕ ਗੁਰਦੀਪ ਸਿੰਘ ਨਾਂ ਦਾ ਬਜ਼ੁਰਗ, ਜਿਹਦੇ ਬਹੁਤ ਹੀ ਮੈਲੇ ਕੁਚੈਲੇ ਕੱਪੜੇ ਪਾਏ ਆ, ਉਹ ਇੱਕ ਬੈਂਕ ਦੇ ਵਿੱਚ ਆਉਂਦਾ। ਬੈਂਕ ਦੇ ਵਿੱਚ ਜਦੋਂ ਉਹ ਐਂਟਰੀ ਕਰਦਾ ਤਾਂ ਪਹਿਲਾਂ ਸਿਕਿਉਰਿਟੀ ਗਾਰਡ ਆ ਜਿਹੜਾ, ਉਹ ਪੁੱਛਦਾ ਕਿ ਹਾਂਜੀ ਬਾਬਾ ਜੀ, ਤੁਸੀਂ ਕਿੱਧਰ? ਉਹ ਕਹਿੰਦਾ, ਪੁੱਤ, ਇਸ ਬੈਂਕ ਦੇ ਵਿੱਚ ਮੇਰਾ ਖਾਤਾ ਗਾ, ਵੀ ਮੈਂ ਉਹ ਦਿਖਾਉਣ ਆਇਆ, ਕਾਪੀ ਦਿਖਾਉਣ ਆਇਆ। ਚਲੋ ਸਿਕਿਉਰਿਟੀ ਗਾਰਡ ਆ ਜਿਹੜਾ, ਉਹਨੂੰ ਅੰਦਰ ਜਾਣ ਦੇ ਦਿੰਦਾ। ਉਹ ਬਜ਼ੁਰਗ ਗੁਰਦੀਪ ਸਿੰਘ ਸਾਹਮਣੇ ਕਾਊਂਟਰ ਜਿਹੜਾ ਹੁੰਦਾ, ਉੱਥੇ ਇੱਕ ਲੜਕੀ ਬੈਠੀ ਹੁੰਦੀ ਆ, ਉਹਦੇ ਕੋਲ ਜਾਂਦਾ। ਉਹਨੂੰ ਕਹਿੰਦਾ, ਪੁੱਤ, ਆਹ ਨਾ ਮੇਰੀ ਕਾਪੀ ਚੈੱਕ ਕਰ, ਕਾਫੀ ਟਾਈਮ ਹੋ ਗਿਆ ਤੇ ਮੈਂ ਇੱਥੇ ਖਾਤਾ ਖੁਲ੍ਹਾਇਆ ਸੀਗਾ, ਪਰ ਇਹਦੇ ਵਿੱਚ ਹੁਣ ਲੈਣ ਦੇਣ ਨਹੀਂ ਹੁੰਦਾ। ਉਹ ਕਾਪੀ ਫੜ ਲੈਂਦੀ ਆ, ਕਾਪੀ ਥੋੜ੍ਹੀ ਚੈੱਕ ਕਰਦੀ ਆ ਤੇ ਕਹਿੰਦੀ, ਐਦਾਂ ਕਰੋ ਬਾਬਾ ਜੀ, ਤੁਸੀਂ ਸਾਹਮਣੇ ਨਾ ਕੁਰਸੀਆਂ ਪਈਆਂ ਜਿਹੜੀਆਂ ਡਾਹੀਆਂ, ਉਹਨਾਂ 'ਤੇ ਬਹਿ ਜਾਓ ਜਾ ਕੇ, ਤੇ ਅੰਦਰ ਮੈਨੇਜਰ ਸਾਹਿਬ ਬੈਠੇ ਆ, ਉਹਨਾਂ ਨਾਲ ਮਿਲਾਉਣੇ ਆ ਤੁਹਾਨੂੰ। ਚਲੋ ਬਾਬਾ ਜਿਹੜਾ ਆਪਣੀ ਕਾਪੀ ਫੜਦਾ ਤੇ ਉੱਥੇ ਬਹਿ ਜਾਂਦਾ। ਬੈਂਕ ਦੇ ਜਿੰਨੇ ਵੀ ਮੁਲਾਜ਼ਮ ਆ, ਉਹ ਸਾਰੇ ਉਸ ਬਾਬੇ ਵੱਲ ਹੋਰੂ ਹੋਰੂ ਵੇਖਦੇ ਆ ਤੇ ਉਹ ਜਿਹੜੀ ਕੁੜੀ ਬੈਠੀ ਸੀ ਕਲਰਕ, ਉਹਨੂੰ ਕਹਿੰਦੇ ਆ ਵੀ ਕੌਣ ਆ ਇਹ, ਵੀ ਇਹੋ ਮੈਲੇ ਕੁਚੇਲੇ ਕੱਪੜਿਆਂ ਵਾਲਾ, ਵੀ ਇਹਨੂੰ ਤੂੰ ਇੱਥੇ ਕਿਉਂ ਬਿਠਾਤਾ, ਇਹਨੂੰ ਬਾਹਰ ਜਾਣ ਨੂੰ ਕਹਿ ਦਿੰਦੀ। ਉਹ ਕਹਿੰਦੀ ਵੀ ਉਹਨੇ ਮੈਨੇਜਰ ਸਾਹਿਬ ਨੂੰ ਮਿਲਣਾ ਗਾ। ਉਹ ਕਹਿੰਦੇ ਵੀ ਮੈਨੇਜਰ ਸਾਹਿਬ ਨਹੀਂ ਮਿਲਦੇ ਇਹੋ ਜਿਹੇ ਬੰਦਿਆਂ ਨੂੰ, ਨਾਲੇ ਇਹ ਗਰੀਬ ਜਾਂ ਮੈਲੇ ਕੁਚੇਲੇ ਕੱਪੜਿਆਂ ਵਾਲਾ, ਇਸ ਬੈਂਕ ਦੇ ਵਿੱਚ ਇਹਦਾ ਕਿੱਥੇ ਖਾਤਾ ਹੋਊਗਾ? ਉਹ ਕਹਿੰਦੀ ਵੀ ਦੇਖੋ, ਜੋ ਮੇਰਾ ਕੰਮ ਸੀ ਮੈਂ ਕੀਤਾ, ਵੀ ਇਸ ਤੋਂ ਬਾਅਦ ਮੈਨੇਜਰ ਸਾਹਿਬ ਜਾਣਨ ਜਾਂ ਉਹ ਵਿਚਾਰਾ ਬਜ਼ੁਰਗ ਜਾਣੇ। ਚਲੋ ਉਹ ਆਪਦਾ ਕੰਮ ਕਰਨ ਲੱਗ ਗਈ। ਉਸ ਤੋਂ ਬਾਅਦ ਪੀਅਨ ਆ ਜਿਹੜਾ, ਉਹ ਉਸ ਬਜ਼ੁਰਗ ਨੂੰ ਪੁੱਛਦਾ ਵੀ ਹਾਂਜੀ ਬਾਬਾ ਜੀ, ਤੁਸੀਂ ਕਿਵੇਂ? ਉਹ ਕਹਿੰਦਾ, ਪੁੱਤ, ਵੀ ਮੈਂ ਨਾ ਆਪਣੀ ਕਾਪੀ ਦਿਖਾਉਣ ਆਇਆ ਸੀ, ਇਸ ਬੈਂਕ ਦੇ ਵਿੱਚ ਮੇਰਾ ਖਾਤਾ ਗਾ ਤੇ ਵੀ ਲੈਣ ਦੇਣ ਨਹੀਂ ਹੁੰਦਾ। ਚਲ ਉਹ ਪੀਅਨ ਆ ਜਿਹੜਾ, ਉਹ ਪੁੱਛ ਕੇ ਅੰਦਰ ਮੈਨੇਜਰ ਸਾਹਿਬ ਕੋਲ ਚਲਿਆ ਜਾਂਦਾ। ਮੈਨੇਜਰ ਸਾਹਿਬ ਨੂੰ ਉਹ ਕਹਿੰਦਾ ਕਿ ਵੀ ਬਾਹਰ ਇੱਕ ਬਜ਼ੁਰਗ ਬੈਠਾ ਗਾ, ਵੀ ਉਹ ਤੁਹਾਨੂੰ ਮਿਲਣਾ ਚਾਹੁੰਦਾ ਗਾ। ਮੈਨੇਜਰ ਸਾਹਿਬ ਕਿਸੇ ਨਾਲ ਗੱਲ ਕਰ ਰਹੇ ਸੀ। ਉਹ ਕਹਿੰਦੇ ਕਿ ਉਹਨਾਂ ਨੂੰ ਕਹਿ ਦਿਓ ਵੀ ਵੇਟ ਕਰ ਲੈਣ। ਉਹ ਕਹਿੰਦੇ ਹਾਂਜੀ, ਉਹ ਕੁਰਸੀ 'ਤੇ ਬੈਠੇ ਆ। ਚਲੋ ਉਸ ਤੋਂ ਬਾਅਦ ਉਹ ਜਿਹੜੇ ਮੈਨੇਜਰ ਸਾਹਿਬ ਕੋਲ ਬੰਦੇ ਬੈਠੇ ਸੀ, ਉਹ ਚਲੇ ਜਾਂਦੇ ਆ। ਮੈਨੇਜਰ ਸਾਹਿਬ ਪਰਦਾ ਹਟਾ ਕੇ ਖਿੜਕੀ ਵਿੱਚ ਦੀ ਵੇਖਦਾ ਵੀ ਉਹ ਬਜ਼ੁਰਗ ਮੈਨੂੰ ਮਿਲਣਾ ਚਾਹੁੰਦਾ। ਉਹ ਬੈਲ ਵਜਾਉਂਦਾ ਤੇ ਪੀਅਨ ਅੰਦਰ ਜਾਂਦਾ। ਪੀਅਨ ਨੂੰ ਕਹਿੰਦਾ ਵੀ ਇਹਨੂੰ ਕਿਉਂ ਬਿਠਾਇਆ ਇੱਥੇ, ਇਹੋ ਜਿਹੇ ਬਜ਼ੁਰਗ ਤੋਂ ਮੈਂ ਕੀ ਲੈਣਾ ਗਾ, ਇਹੋ ਜਿਹੇ ਬੰਦੇ ਦਾ ਹੋਊਗਾ ਆਪਣੀ ਬੈਂਕ ਦੇ ਵਿੱਚ ਖਾਤਾ? ਆਪਣੀ ਬੈਂਕ ਦੇ ਵਿੱਚ ਤਾਂ ਬਹੁਤ ਅਮੀਰ ਅਮੀਰ ਲੋਕਾਂ ਦੇ ਖਾਤੇ ਆ, ਇਹਨੂੰ ਮੋੜ ਦਿਓ। ਉਹ ਕਹਿੰਦਾ ਵੀ ਸਾਹਿਬ ਜੀ, ਮੈਂ ਕਿਵੇਂ ਮੋੜਾਂ, ਵੀ ਉਹ ਤਾਂ ਤੁਹਾਨੂੰ ਮਿਲਣ ਨੂੰ ਕਹਿੰਦਾ। ਕਹਿੰਦਾ ਚੱਲ ਮੇਰੇ ਕੋਲ ਬੁਲਾਓ।
ਚਲੋ ਉਹ ਬਜ਼ੁਰਗ ਆ ਜਿਹੜਾ ਮੈਨੇਜਰ ਸਾਹਿਬ ਕੋਲ ਜਾਂਦਾ ਤੇ ਮੈਨੇਜਰ ਸਾਹਿਬ ਉਹਨੂੰ ਕਹਿੰਦੇ ਵੀ ਦੇਖੋ ਬਾਬਾ ਜੀ, ਤੁਸੀਂ ਜਾਂ ਤਾਂ ਚੁੱਪ ਕਰਕੇ ਚਲੇ ਜਾਓ, ਵੀ ਨਹੀਂ ਪੀਅਨ ਨੂੰ ਕਹਿ ਕੇ ਮੈਨੂੰ ਤੁਹਾਨੂੰ ਬਾਹਰ ਕਢਵਾਉਣਾ ਪਊ, ਤੁਸੀਂ ਜਾਓ। ਉਹ ਕਹਿੰਦਾ ਵੀ ਕਿਉਂ ਪੁੱਤ, ਵੀ ਮੈਂ ਕਿਉਂ ਜਾਵਾਂ, ਮੈਂ ਤਾਂ ਆਪਣੀ ਕਾਪੀ ਚੈੱਕ ਕਰਵਾਉਣ ਆਇਆ ਸੀ। ਕਹਿੰਦਾ ਮੇਰੇ ਕੋਲ ਟਾਈਮ ਹੈ ਨਹੀਂਗਾ, ਤੁਸੀਂ ਜਾਓ, ਕਦੇ ਫੇਰ ਆ ਜਿਓ, ਨਾਲੇ ਐਂ ਨਹੀਂ ਆਉਣਾ ਹੈਗਾ ਗਾ, ਇੱਥੇ ਨਹਾ ਧੋ ਕੇ ਸਾਫ਼ ਸੁਥਰੇ ਕੱਪੜੇ ਪਾ ਕੇ ਆਉਣਾ ਗਾ। ਚਲੋ ਬਜ਼ੁਰਗ ਆ ਜਿਹੜਾ ਉਹ ਬਾਹਰ ਆ ਕੇ ਫਿਰ ਕੁਰਸੀ 'ਤੇ ਬਹਿ ਜਾਂਦਾ। ਕੁਰਸੀ 'ਤੇ ਬੈਠਾ ਉਹ ਆਸੇ-ਪਾਸੇ ਵੇਖੀ ਜਾਂਦਾ। ਫਿਰ ਉੱਥੇ ਇੱਕ ਹੋਰ ਮੁਲਾਜ਼ਮ ਆਉਂਦਾ ਗਾ, ਉਹ ਉਹਦੇ ਮੂਹਰੇ ਹੁੰਦਾ ਕਾਪੀ ਲੈ ਕੇ। ਉਹ ਕਹਿੰਦਾ ਵੀ ਬਾਬਾ ਜੀ, ਮੈਨੂੰ ਨਹੀਂ ਪਤਾ ਗਾ, ਤੁਸੀਂ ਮੈਨੇਜਰ ਸਾਹਿਬ ਨੂੰ ਮਿਲ ਲਓ। ਉਹ ਕਹਿੰਦਾ ਵੀ ਮੈਨੇਜਰ ਸਾਹਿਬ ਤਾਂ ਮੇਰੇ ਨਾਲ ਗੱਲ ਹੀ ਨਹੀਂ ਕਰਨਾ ਚਾਹੁੰਦੇ। ਚਲੋ ਬਜ਼ੁਰਗ ਫੇਰ ਨਿਰਾਸ਼ ਹੋ ਕੇ ਉੱਥੇ ਬਹਿ ਜਾਂਦਾ। ਅੱਧੇ ਕੁ ਘੰਟੇ ਬਾਅਦ ਇੱਕ ਮੁੰਡਾ ਆਉਂਦਾ, ਉਸ ਮੁੰਡੇ ਦਾ ਨਾਮ ਰਾਜਨ ਹੁੰਦਾ, ਉਸ ਬੈਂਕ ਦੇ ਵਿੱਚ ਹੀ ਉਹ ਕੰਮ ਕਰਦਾ ਹੁੰਦਾ। ਉਹ ਜਦੋਂ ਵੇਖਦਾ ਵੀ ਹੈ ਨਾ ਮੈਲੇ ਕੁਚੇਲੇ ਕੱਪੜਿਆਂ ਵਾਲਾ ਬਜ਼ੁਰਗ ਬੈਠਾ ਤੇ ਸਾਰੇ ਜਿਹੜੇ ਕਰਮਚਾਰੀ ਆ ਉਹਦੇ ਵੱਲ ਨਫ਼ਰਤ ਭਰੀਆਂ ਨਿਗਾਹਾਂ ਨਾਲ ਵੇਖ ਰਹੇ ਆ, ਤੇ ਉਹ ਬਜ਼ੁਰਗ ਵਿਚਾਰਾ ਬੇਵਸ ਹੋਇਆ ਕਦੇ ਇੱਧਰ ਵੇਖਦਾ, ਕਦੇ ਇੱਧਰ ਵੇਖਦਾ। ਤੇ ਉਹ ਜਿਹੜਾ ਰਾਜਨ ਹੁੰਦਾ ਉਹ ਕੋਲ ਆ ਕੇ ਪੁੱਛਦਾ ਵੀ ਹਾਂਜੀ ਬਾਬਾ ਜੀ, ਤੁਸੀਂ ਕਿਵੇਂ ਬੈਠੇ ਹੋ? ਉਹ ਕਹਿੰਦਾ ਪੁੱਤ ਵੀ ਮੈਂ ਤਾਂ ਤੁਹਾਡੇ ਵੱਡੇ ਸਾਹਿਬ ਕੋਲ ਆਇਆ ਸੀਗਾ ਕਾਪੀ ਦਿਖਾਉਣ, ਪਹਿਲਾਂ ਮੈਂ ਉਹ ਕੁੜੀ ਕੋਲ ਗਿਆ, ਉਹਨੇ ਵੀ ਜਵਾਬ ਦਿੱਤਾ ਵੀ ਵੱਡੇ ਸਾਹਿਬ ਨੂੰ ਦਿਖਾਓ। ਵੱਡਾ ਸਾਹਿਬ ਕਹਿੰਦਾ ਵੀ ਮੇਰੇ ਕੋਲੇ ਟਾਈਮ ਨਹੀਂ ਤੇ ਵੀ ਮੈਂ ਤਾਂ ਨਾ ਜ਼ਰੂਰੀ ਕੰਮ ਸੀ ਮੈਨੂੰ, ਮੇਰੇ ਨਾਲ ਖਾਤੇ ਦੇ ਵਿੱਚ ਲੈਣ ਦੇਣ ਨਹੀਂ ਹੁੰਦਾ ਗਾ। ਤੇ ਉਹ ਰਾਜਨ ਕਹਿੰਦਾ ਕਿ ਕੋਈ ਗੱਲ ਨਹੀਂ ਬਾਬਾ ਜੀ, ਤੁਸੀਂ ਬੈਠੋ ਵੀ ਮੈਂ ਤੁਹਾਡੀ ਮਦਦ ਕਰਦਾ। ਚਲੋ ਉਹਨੂੰ ਕਹਿ ਕੇ ਉਹ ਮੈਨੇਜਰ ਸਾਹਿਬ ਦੇ ਕਮਰੇ 'ਚ ਜਾਂਦਾ। ਮੈਨੇਜਰ ਸਾਹਿਬ ਕਿਸੇ ਦੋ ਕਲਾਇੰਟ ਕੋਲ, ਮਤਲਬ ਕਹਿ ਲਓ ਜਿਹੜੇ ਉਹਦੇ ਕਸਟਮਰ ਸੀ, ਉਹਨਾਂ ਨੂੰ ਕੋਈ ਪਾਲਿਸੀ ਸਮਝਾ ਰਹੇ ਸੀ, ਉਹਨਾਂ ਨੂੰ ਦੱਸ ਰਹੇ ਸੀ ਕਿ ਇਸ ਪਾਲਿਸੀ ਦੇ ਆਹ ਫਾਇਦੇ, ਆਹ ਫਾਇਦੇ ਆ। ਜਦੋਂ ਰਾਜਨ ਉਹਨਾਂ ਨੂੰ ਕਹਿੰਦਾ ਵੀ ਐਕਸਕਿਊਜ਼ ਮੀ, ਉਹਨਾਂ ਦੇ ਕੰਨ ਕੋਲ ਜਾ ਕੇ ਕਹਿੰਦਾ ਵੀ ਬਾਹਰ ਇੱਕ ਬਜ਼ੁਰਗ ਬੈਠੇ ਆ, ਤੁਹਾਨੂੰ ਮਿਲਣਾ ਚਾਹੁੰਦੇ ਆ। ਤਾਂ ਮੈਨੇਜਰ ਆ ਜਿਹੜਾ ਉਹ ਰਾਜਨ ਨੂੰ ਕਹਿੰਦਾ ਮੈਨੂੰ ਪਤਾ ਉਹ ਬੈਠਾ ਬਜ਼ੁਰਗ, ਮੈਂ ਉਹਨੂੰ ਮਿਲ ਚੁੱਕਿਆ, ਤੂੰ ਉਹਨੂੰ ਕਹਿ ਬਾਹਰ ਜਾ, ਜੇ ਉਹ ਨਹੀਂ ਜਾਂਦਾ ਤਾਂ ਸਿਕਿਉਰਿਟੀ ਗਾਰਡ ਨੂੰ ਕਹਿ ਕੇ ਉਹਨੂੰ ਉਹਦੀ ਬਾਂਹ ਫੜ ਕੇ ਬਾਹਰ ਕੱਢ ਦਿਓ, ਮੈਂ ਨਹੀਂ ਇਹੋ ਜਿਹਿਆਂ ਨੂੰ ਮਿਲਦਾ, ਐਵੇਂ ਆ ਜਾਂਦੇ ਇੱਥੇ ਦਿਮਾਗ ਖਰਾਬ ਕਰਨ, ਉਹਦਾ ਕਿਹੜਾ ਖਾਤਾ ਹੋਊਗਾ ਆਪਣੀ ਬੈਂਕ ਦੇ ਵਿੱਚ। ਤਾਂ ਰਾਜਨ ਆ ਜਿਹੜਾ ਉਹ ਚਲੋ ਬਾਹਰ ਆ ਜਾਂਦਾ, ਕਿਉਂਕਿ ਉੱਥੇ ਕਸਟਮਰ ਬੈਠੇ ਹੋਣ ਕਰਕੇ ਉਹ ਕੀ ਕਹੇ। ਤੇ ਫਿਰ ਉਹ ਨਾ ਬਜ਼ੁਰਗ ਦੀ ਜਿਹੜੀ ਕਾਪੀ ਹੈਗੀ ਉਹ ਫੜਦਾ, ਕਾਪੀ ਫੜ ਕੇ ਉਹ ਅੰਦਰ ਜਾਂਦਾ ਤੇ ਉਹ ਵੇਖਣ ਦੀ ਕੋਸ਼ਿਸ਼ ਕਰਦਾ ਰਿਕਾਰਡ, ਤੇ ਉਹਨੂੰ ਇੰਨਾ ਤਾਂ ਪਤਾ ਲੱਗ ਗਿਆ ਸੀ ਵੀ ਹਾਂ ਇਸ ਬਜ਼ੁਰਗ ਦਾ ਅਕਾਊਂਟ ਹੈਗਾ ਗਾ, ਪਰ ਉਹਨੂੰ ਜ਼ਿਆਦਾ ਨੌਲੇਜ ਨਹੀਂ ਸੀ ਉਹਦੇ ਬਾਰੇ। ਜਿਹੜਾ ਕੰਮ ਉਹਨੇ ਮੈਨੇਜਰ ਸਾਹਿਬ ਤੋਂ ਪੁੱਛਣਾ ਸੀ ਉਹ ਮੈਨੇਜਰ ਸਾਹਿਬ ਹੀ ਦੱਸ ਸਕਦੇ ਸੀ। ਚਲੋ ਰਾਜਨ ਆ ਜਿਹੜਾ ਉਹ ਆ ਕੇ ਫਿਰ ਬਜ਼ੁਰਗ ਕੋਲ ਬਹਿੰਦਾ ਤੇ ਉਹਨਾਂ ਨੂੰ ਕਹਿੰਦਾ ਕਿ ਐਂ ਕਰੋ ਬਾਬਾ ਜੀ, ਹੁਣ ਤਾਂ ਮੈਨੇਜਰ ਸਾਹਿਬ ਥੋੜ੍ਹੇ ਜਿਹੇ ਬਿਜੀ ਆ, ਤੁਸੀਂ ਐਂ ਕਰਿਓ, ਤੁਸੀਂ ਕੱਲ੍ਹ ਨੂੰ ਦੁਬਾਰਾ ਆ ਜਿਓ ਤੇ ਤੁਸੀਂ ਆਹ ਕਾਪੀ ਐਂ ਕਰੋ ਮੈਨੂੰ ਦੇ ਜਾਓ, ਵੀ ਮੈਂ ਨਾ ਕੋਸ਼ਿਸ਼ ਕਰ ਲੂੰਗਾ ਦੇਖਣ ਦੀ ਤੁਹਾਡਾ ਰਿਕਾਰਡ ਸਾਰਾ ਤੇ ਵੀ ਤੁਹਾਡਾ ਖਾਤਾ ਕਿਉਂ ਨਹੀਂ ਚੱਲਦਾ, ਮੈਂ ਤੁਹਾਡੀ ਮਦਦ ਕਰਾ ਦੂੰਗਾ। ਤੇ ਚਲੋ ਬਾਬਾ ਜਿਹੜਾ ਵਿਚਾਰਾ ਉਹਨੂੰ ਅਸੀਸਾਂ ਦੇ ਕੇ ਚਲਿਆ ਜਾਂਦਾ ਵੀ ਕੋਈ ਨਾ ਪੁੱਤ, ਮੈਂ ਕੱਲ੍ਹ ਨੂੰ ਆ ਜਾਊਂਗਾ। ਫਿਰ ਉਸ ਤੋਂ ਬਾਅਦ ਰਾਜਨ ਉਹ ਜਦੋਂ ਕਸਟਮਰ ਚਲੇ ਜਾਂਦੇ ਆ, ਮੈਨੇਜਰ ਸਾਹਿਬ ਇਕੱਲੇ ਬੈਠੇ ਹੁੰਦੇ ਆ, ਫਿਰ ਉਹਨਾਂ ਕੋਲ ਜਾਂਦਾ ਤੇ ਉਹਨਾਂ ਨੂੰ ਕਹਿੰਦਾ ਕਿ ਸਰ, ਇਹਨਾਂ ਦਾ ਅਕਾਊਂਟ ਤਾਂ ਹੈਗਾ ਆਪਣੀ ਬੈਂਕ ਦੇ ਵਿੱਚ, ਆਹ ਦੇਖੋ।
ਪਾਸਬੁੱਕ ਦਿਖਾਉਂਦਾ। ਉਹ ਕਹਿੰਦਾ, ਭਾਵੇਂ ਹੋਵੇ, ਵੀ ਇਹੋ ਜਿਹੇ ਬੰਦੇ ਨੂੰ ਐ ਨਹੀਂ ਪਤਾ ਵੀ ਇੱਥੇ ਕਿੰਨੇ ਤਕੜੇ ਤੋਂ ਤਕੜੇ ਬੰਦੇ ਆਉਂਦੇ ਆ, ਵੀ ਉਹਨੂੰ ਆਉਣ ਦਾ ਨਹੀਂ ਪਤਾ ਵੀ ਕਿਸ ਤਰ੍ਹਾਂ ਦੇ ਕੱਪੜੇ ਪਾ ਕੇ ਆਉਣਾ ਚਾਹੀਦਾ ਗਾ। ਮੈਂ ਇਹੋ ਜਿਹਿਆਂ ਨਾਲ ਗੱਲ ਕਰਨ ਲੱਗ ਗਿਆ, ਫਿਰ ਮੇਰਾ ਕੀ ਸਟੈਂਡਰਡ ਰਹਿ ਗਿਆ? ਉਹ ਕਹਿੰਦਾ ਵੀ ਦੇਖੋ ਸਰ, ਆਪਣਾ ਕੰਮ ਆ, ਆਪਣੇ ਕੋਲ ਜਿੱਦਾਂ ਦਾ ਵੀ ਕਸਟਮਰ ਆਉਂਦਾ ਆਪਾਂ ਨੂੰ ਅਟੈਂਡ ਕਰਨਾ ਚਾਹੀਦਾ, ਆਪਣੀ ਡਿਊਟੀ ਆ। ਕਹਿੰਦਾ, ਚੰਗਾ ਚੰਗਾ, ਤੂੰ ਜ਼ਿਆਦਾ ਨਾ ਬਣ, ਮੈਨੂੰ ਨਾ ਆਪਦੀ ਡਿਊਟੀ ਨਾ ਸਮਝਾ, ਤੂੰ ਆਪਦਾ ਕੰਮ ਕਰ। ਚਲੋ ਉਹ ਰਾਜਨ ਆ ਜਿਹੜਾ ਉਹ ਵਿਚਾਰਾ ਬਾਹਰ ਆ ਜਾਂਦਾ। ਉਸ ਤੋਂ ਬਾਅਦ ਚਲੋ ਸਾਰੇ ਜਿਹੜੇ ਕਰਮਚਾਰੀ ਆ ਉਹ ਆਪੋ ਆਪਣੇ ਕੰਮ ਲੱਗ ਜਾਂਦੇ ਆ ਤੇ ਉਹਨਾਂ 'ਚ ਘੁਸਰ ਮੁਸਰ ਜਿਹੀ ਹੁੰਦੀ ਰਹਿੰਦੀ ਆ ਵੀ ਕਿੰਨਾ ਗਰੀਬ ਤੇ ਗੰਦੇ ਕੱਪੜਿਆਂ ਵਾਲਾ ਹਨਾ ਆਇਆ ਸੀ, ਵੀ ਉਹਦਾ ਖਾਤਾ ਕਿੱਥੇ ਹੋਊਗਾ ਇੱਥੇ, ਵੀ ਐਵੇਂ ਜਿਹਦਾ ਜੀ ਕਰਦਾ ਮੂੰਹ ਚੱਕ ਕੇ ਆ ਜਾਂਦੇ ਆ। ਸਾਰੇ ਆਪੋ ਆਪਣੇ ਵਿਚਾਰ ਆ ਜਿਹੜੇ ਉਹ ਪੇਸ਼ ਕਰਕੇ ਹਟ ਜਾਂਦੇ ਆ। ਸ਼ਾਮ ਨੂੰ ਬੈਂਕ ਬੰਦ ਹੋ ਜਾਂਦੀ ਆ। ਅਗਲੇ ਦਿਨ ਫਿਰ ਉਹ ਬਜ਼ੁਰਗ ਆ ਜਿਹੜਾ ਉਹ ਆਉਂਦਾ, ਪਰ ਉਹ ਉਸ ਹਾਲਤ ਦੇ ਵਿੱਚ ਨਹੀਂ ਆਉਂਦਾ। ਇੱਕ ਵਧੀਆ ਕੋਟ ਪੈਂਟ ਪਾਏ ਵਾਲਾ ਬੰਦਾ ਜਿਹੜਾ ਕੋਈ ਆਫੀਸਰ ਲੱਗ ਰਿਹਾ ਹੁੰਦਾ, ਉਹਦੇ ਹੱਥ ਦੇ ਵਿੱਚ ਇੱਕ ਵਧੀਆ ਫਾਈਲ ਫੜੀ ਹੁੰਦੀ ਆ ਤੇ ਉਹ ਬੈਂਕ ਦੇ ਵਿੱਚ ਐਂਟਰੀ ਕਰਦਾ। ਉਹਨੂੰ ਵੇਖ ਕੇ ਸਾਰੇ ਬੈਂਕ ਦੇ ਕਰਮਚਾਰੀ ਆ ਜਿਹੜੇ ਉਹ ਖੜ੍ਹੇ ਹੁੰਦੇ ਆ, ਖੜ੍ਹੇ ਹੋ ਕੇ ਉਹਨੂੰ ਸਤਿ ਸ਼੍ਰੀ ਅਕਾਲ ਬੁਲਾਉਂਦੇ ਆ, ਰਿਸਪੈਕਟ ਕਰਦੇ ਆ ਉਹਦੀ, ਤੇ ਉਹ ਸਾਰਿਆਂ ਦੀ ਸਤਿ ਸ਼੍ਰੀ ਅਕਾਲ ਦਾ ਜਵਾਬ ਦੇ ਕੇ ਅੰਦਰ ਲੰਘ ਜਾਂਦਾ। ਲੰਘ ਕੇ ਜਾ ਕੇ ਉਹ ਮੈਨੇਜਰ ਦੇ ਕਮਰੇ ਦੇ ਵਿੱਚ ਜਾਂਦਾ। ਮੈਨੇਜਰ ਆ ਜਿਹੜਾ ਕਿਸੇ ਨਾਲ ਫੋਨ 'ਤੇ ਗੱਲ ਕਰ ਰਿਹਾ ਸੀ। ਜਦੋਂ ਮੈਨੇਜਰ ਵੇਖਦਾ ਹਨਾ, ਤੇ ਉਹ ਵੀ ਫਟਾਫਟ ਖੜ੍ਹਾ ਹੋ ਜਾਂਦਾ ਤੇ ਫੋਨ ਕੱਟ ਦਿੰਦਾ, ਉਹਨਾਂ ਨੂੰ ਸਤਿ ਸ਼੍ਰੀ ਅਕਾਲ ਬੁਲਾਉਂਦਾ ਤੇ ਆਪਦੀ ਕੁਰਸੀ ਛੱਡ ਕੇ ਉਹਨੂੰ ਉਹ 'ਤੇ ਬਿਠਾਉਂਦਾ। ਤੇ ਉਹ ਜਿਹੜਾ ਗੁਰਦੀਪ ਸਿੰਘ ਸੀ, ਅਸਲ ਦੇ ਵਿੱਚ ਉਹ ਬੈਂਕ ਦਾ ਮਾਲਕ ਸੀ, ਉਹਦਾ 60% ਹਿੱਸਾ ਉਸ ਬੈਂਕ ਦੇ ਵਿੱਚ ਸੀ। ਉਹ ਇਹੀ ਦੇਖਣਾ ਚਾਹੁੰਦਾ ਸੀ ਵੀ ਜਿਹੜੇ ਮੇਰੇ ਕਰਮਚਾਰੀ ਨੇ ਉਹ ਇਮਾਨਦਾਰੀ ਨਾਲ ਕੰਮ ਕਰਦੇ ਨੇ ਜਾਂ ਨਹੀਂ ਕਰਦੇ। ਚਲੋ ਉਹ ਮੈਨੇਜਰ ਨੂੰ ਬਿਠਾ ਲੈਂਦਾ ਤੇ ਉਹਨੂੰ ਕਹਿੰਦਾ ਵੀ ਕੰਮਕਾਰ ਠੀਕ ਚੱਲਦਾ, ਵਧੀਆ ਤਰੀਕੇ ਨਾਲ ਆਪਣੀ ਡਿਊਟੀ ਕਰਦੇ ਹੋ ਇਮਾਨਦਾਰੀ ਨਾਲ? ਕਹਿੰਦਾ, ਹਾਂਜੀ। ਕਿਸੇ ਕੋਈ ਗਾਹਕ ਨੂੰ ਪਰੇਸ਼ਾਨੀ? ਕਹਿੰਦਾ, ਨਹੀਂ ਜੀ, ਮੇਰੇ ਹੁੰਦੇ ਤੁਸੀਂ ਫਿਕਰ ਨਾ ਕਰੋ, ਕਿਸੇ ਨੂੰ ਕੋਈ ਪਰੇਸ਼ਾਨੀ ਨਹੀਂ। ਕਹਿੰਦਾ, ਅੱਛਾ, ਕੱਲ੍ਹ ਇੱਕ ਬਜ਼ੁਰਗ ਆਇਆ ਸੀ ਤੇ ਉਹਦੀ ਕੋਈ ਗੱਲਬਾਤ ਨਹੀਂ ਸੁਣੀ ਗਈ, ਕੀ ਗੱਲ? ਕਹਿੰਦਾ, ਸਾਹਿਬ ਜੀ ਮੈਨੂੰ ਐਂ ਦੱਸੋ, ਆਇਆ ਸੀ ਇੱਕ ਬਜ਼ੁਰਗ, ਕਹਿੰਦਾ ਨਾ ਤਾਂ ਉਹਨੂੰ ਕੱਪੜੇ ਪਾਉਣ ਦੀ ਅਕਲ ਸੀ, ਮੈਲੇ ਕੁਚੈਲੇ ਕੱਪੜੇ, ਨਾ ਨਹਾਤਾ ਨਾ ਧੋਤਾ, ਚੱਕ ਕੇ ਆ ਗਿਆ ਕਾਪੀ ਲੈ ਕੇ। ਹੁਣ ਆਪਣੇ ਕੋਲ ਇੰਨੇ ਵਧੀਆ ਵਧੀਆ ਜਿਹੜੇ ਗਾਹਕ ਆਉਂਦੇ ਆ, ਇੰਨੇ ਵਧੀਆ ਵਧੀਆ ਘਰਾਂ ਦੇ ਲੋਕ ਆਉਂਦੇ ਆ, ਉਹਨਾਂ ਦੇ ਖਾਤੇ ਆ ਅਮੀਰ ਲੋਕਾਂ ਦੇ, ਹੁਣ ਉਸ ਬਜ਼ੁਰਗ ਨੂੰ ਮੈਂ ਬਿਠਾ ਕੇ ਰੱਖਦਾ ਤੇ ਦੂਜੇ ਲੋਕ ਕੀ ਸੋਚਦੇ? ਉਹ ਕਹਿੰਦਾ, ਤੁਹਾਨੂੰ ਪਤਾ ਵੀ ਤੁਸੀਂ ਕੀ ਕਹਿ ਰਹੇ ਹੋ? ਤੁਸੀਂ ਇੱਥੇ ਡਿਊਟੀ ਕਰ ਰਹੇ ਹੋ ਆਪਦੀ, ਇੱਥੇ ਤੁਸੀਂ ਇੱਕ ਨੌਕਰ ਹੋ, ਤੁਹਾਡੇ ਕੋਲ ਜਿਹੋ ਜਿਹਾ ਵੀ ਬੰਦਾ ਆਊਗਾ ਤੁਹਾਨੂੰ ਉਹਨੂੰ ਅਟੈਂਡ ਕਰਨਾ ਪਊਗਾ। ਇਹ ਤੁਸੀਂ ਕਿਵੇਂ ਕਹਿ ਸਕਦੇ ਹੋ ਵੀ ਇੱਥੇ ਸਾਫ਼ ਕੱਪੜੇ ਪਾ ਕੇ ਹੀ ਆਵੇ? ਕੀ ਪਤਾ ਅਗਲੇ ਦੀ ਕੀ ਮਜਬੂਰੀ ਹੋਊਗੀ। ਤਾਂ ਚਲੋ ਬੈਂਕ ਮੈਨੇਜਰ ਆ ਜਿਹੜਾ ਉਹ ਕੁਛ ਬੋਲਣ ਹੀ ਲੱਗਦਾ ਤੇ ਉਸ ਤੋਂ ਬਾਅਦ ਗੁਰਦੀਪ ਸਿੰਘ ਆ ਜਿਹੜਾ ਉਹ ਖੜ੍ਹਾ ਹੋ ਕੇ ਕਹਿ ਦਿੰਦਾ ਵੀ ਕੱਲ੍ਹ ਕੋਈ ਹੋਰ ਨਹੀਂ, ਮੈਂ ਹੀ ਆਇਆ ਸੀ।
ਤੇ ਤੁਹਾਨੂੰ ਪਤਾ ਵੀ ਇਸ ਬੈਂਕ ਦੇ ਵਿੱਚ ਮੇਰਾ 60% ਹਿੱਸਾ ਤੇ ਤੁਹਾਡੀ ਜਿਹੜੀ ਨੌਕਰੀ ਆ ਉਹ ਮੇਰੇ ਹੱਥ 'ਚ ਆ। ਬੈਂਕ ਮੈਨੇਜਰ ਆ ਜਿਹੜਾ ਉਹ ਖੜ੍ਹਾ ਹੋ ਕੇ ਮਾਫੀ ਮੰਗਣ ਲੱਗ ਜਾਂਦਾ ਤੇ ਕਹਿੰਦਾ ਵੀ ਸਰ ਸੌਰੀ, ਤੁਸੀਂ ਸੀ, ਫਿਰ ਤੁਸੀਂ ਇੱਦਾਂ ਕਿਉਂ ਆਏ? ਉਹ ਕਹਿੰਦਾ ਮੈਂ ਇਹੀ ਵੇਖਣ ਆਇਆ ਸੀ, ਕਿਉਂਕਿ ਜਦੋਂ ਮੈਂ ਤੁਹਾਨੂੰ ਨਿਯੁਕਤ ਕੀਤਾ ਸੀ ਸਾਰੇ ਸਟਾਫ ਨੂੰ, ਤਾਂ ਇਹੀ ਸ਼ਰਤ ਰੱਖੀ ਗਈ ਸੀ ਵੀ ਇੱਥੇ ਆਉਣ ਵਾਲੇ ਕਿਸੇ ਵੀ ਕਸਟਮਰ ਨੂੰ ਕੋਈ ਪਰੇਸ਼ਾਨੀ ਨਾ ਹੋਵੇ। ਮੈਂ ਵੇਖਣਾ ਚਾਹੁੰਦਾ ਸੀ ਵੀ ਮੇਰਾ ਸਟਾਫ ਆ ਜਿਹੜਾ ਉਹ ਇਮਾਨਦਾਰੀ ਨਾਲ ਕੰਮ ਕਰਦਾ ਜਾਂ ਨਹੀਂ ਕਰਦਾ। ਤੁਹਾਨੂੰ ਮੈਂ ਬੈਂਕ ਮੈਨੇਜਰ ਬਣਾਇਆ ਤਾਂ ਕਿ ਤੁਸੀਂ ਸਾਰਾ ਕੁਝ ਵਧੀਆ ਤਰੀਕੇ ਨਾਲ ਮੈਨੇਜ ਕਰੋ, ਪਰ ਤੁਸੀਂ ਤਾਂ ਮੇਰੇ ਕਸਟਮਰ ਨੂੰ ਵਧੀਆ ਅਟੈਂਡ ਹੀ ਨਹੀਂ ਕਰ ਰਹੇ। ਇਹਦਾ ਮਤਲਬ ਤੁਸੀਂ ਤਾਂ ਈਗੋ ਕਰਦੇ ਹੋ। ਜੇ ਬੰਦਾ ਸਾਫ ਸੁਥਰੇ ਕੱਪੜੇ ਪਾ ਕੇ ਆਊ, ਨਹਾ ਧੋ ਕੇ ਆਊਗਾ, ਫੇਰ ਹੀ ਤੁਹਾਡੇ ਲਈ ਕਸਟਮਰ ਆ। ਜੇ ਮੰਨ ਲਵੋ ਕੋਈ ਅਮੀਰ ਬੰਦਾ ਆਉਂਦਾ ਤਾਂ ਉਹ ਤੁਹਾਨੂੰ ਕੀ ਦੇ ਕੇ ਜਾਂਦਾ, ਤੇ ਜੇ ਗਰੀਬ ਬੰਦਾ ਆਉਂਦਾ ਉਹ ਤੁਹਾਡੇ ਤੋਂ ਕੀ ਲੈ ਕੇ ਜਾਂਦਾ? ਸਭ ਦਾ ਰਾਈਟ ਆ ਇੱਥੇ ਆਉਣ ਦਾ, ਠੀਕ ਹੈ। ਕਈ ਵਾਰੀ ਕਿਸੇ ਦੀ ਮਜਬੂਰੀ ਹੋ ਸਕਦੀ ਆ, ਕਿਸੇ ਭੱਜ ਦੌੜ ਚੋਂ ਆਇਆ ਹੋ ਸਕਦਾ, ਕੱਪੜੇ ਮੈਲੇ ਵੀ ਹੋ ਸਕਦੇ ਆ, ਕੰਮ ਚੋਂ ਆਇਆ ਹੋ ਸਕਦਾ, ਵੀ ਫਿਰ ਇਹਦਾ ਮਤਲਬ ਤੁਸੀਂ ਉਹਨੂੰ ਅਟੈਂਡ ਹੀ ਨਾ ਕਰੋ। ਫਿਰ ਉਹ ਮੈਨੇਜਰ ਨੂੰ ਬਾਹਰ ਲੈ ਕੇ ਆਉਂਦਾ, ਸਾਰੇ ਜਿਹੜੇ ਕਰਮਚਾਰੀ ਆ ਉਹ ਖੜ੍ਹੇ ਹੋ ਜਾਂਦੇ ਆ। ਦੇ ਸਾਹਮਣੇ ਰਾਜਨ ਨੂੰ ਬੁਲਾਉਂਦਾ ਤੇ ਉਹਨੂੰ ਕਹਿੰਦਾ, ਸ਼ਾਬਾਸ਼ ਰਾਜਨ, ਤੁਸੀਂ ਆਪਣੀ ਡਿਊਟੀ ਬਹੁਤ ਵਧੀਆ ਤਰੀਕੇ ਨਾਲ ਕਰ ਰਹੇ ਹੋ। ਅਸਲ ਦੇ ਵਿੱਚ ਕੱਲ੍ਹ ਜੋ ਇੱਥੇ ਬਜ਼ੁਰਗ ਆਇਆ ਸੀ ਉਹ ਕੋਈ ਹੋਰ ਨਹੀਂ, ਮੈਂ ਹੀ ਆਇਆ ਸੀ। ਸਾਰੇ ਕਰਮਚਾਰੀਆਂ ਨੂੰ ਛੱਡ ਕੇ ਤੁਸੀਂ ਹੀ ਉਹਨੂੰ ਵਧੀਆ ਅਟੈਂਡ ਕੀਤਾ। ਫਿਰ ਉਹ ਮੈਡਮ ਕੋਲ ਜਾਂਦੇ ਆ, ਕਲਰਕ ਕੋਲ, ਵੀ ਹਾਂਜੀ ਬੀਬਾ ਜੀ, ਤੁਹਾਡੀ ਡਿਊਟੀ ਆ, ਤੁਸੀਂ ਕਸਟਮਰ ਨੂੰ ਅਟੈਂਡ ਕਰੋ, ਤੁਸੀਂ ਅਕਾਊਂਟ ਚੈੱਕ ਕਰ ਸਕਦੇ ਸੀ, ਕੀ ਤੁਹਾਡੇ ਕੋਲ ਕੰਪਿਊਟਰ ਨਹੀਂ ਹੈਗਾ? ਜਦੋਂ ਉਹਦੇ ਕੋਲ ਪਾਸਬੁੱਕ ਹੈਗੀ ਸੀ ਤਾਂ ਤੁਸੀਂ ਅਕਾਊਂਟ ਚੈੱਕ ਕਰਕੇ ਦੱਸ ਸਕਦੇ ਸੀ। ਤੁਸੀਂ ਕਹਿੰਦੇ ਸੀ ਮੈਨੇਜਰ ਸਾਹਿਬ ਕੋਲ ਜਾਣਾ। ਰਾਜਨ ਨੇ ਦੇਖੋ ਮਦਦ ਕੀਤੀ, ਉਹਦੀ ਕੋਈ ਇਕੱਲੇ ਦੀ ਡਿਊਟੀ ਨਹੀਂ ਬਣਦੀ ਸੀ, ਉਹਦੀ ਡਿਊਟੀ ਨਹੀਂ ਬਣਦੀ ਸੀ, ਉਹਨੇ ਫਿਰ ਵੀ ਕੀਤੀ, ਤੇ ਤੁਹਾਡੀ ਡਿਊਟੀ ਬਣਦੀ ਸੀ, ਤੁਸੀਂ ਫਿਰ ਵੀ ਨਹੀਂ ਕੀਤੀ। ਮੈਨੇਜਰ ਸਾਹਿਬ ਨੂੰ ਕਹਿੰਦਾ ਵੀ ਅੱਜ ਤੋਂ ਬਾਅਦ ਤੁਹਾਡੇ ਤੋਂ ਮੈਂ ਮੈਨੇਜਰ ਦਾ ਜਿਹੜਾ ਅਹੁਦਾ ਉਹ ਵਾਪਸ ਲੈ ਰਿਹਾ, ਤੁਹਾਡੀ ਜਗ੍ਹਾ ਤੇ ਮਿਸਟਰ ਰਾਜਨ ਕੰਮ ਕਰਨਗੇ। ਤੁਸੀਂ ਦੇਖ ਲਓ, ਜੇ ਇੱਥੇ ਐਜ਼ ਆ EMPLOYE ਕਿਸੇ ਵੀ ਕਲਰਕ ਜਾਂ ਹੋਰ ਪੋਸਟ 'ਤੇ ਕੰਮ ਕਰਨਾ ਚਾਹੁੰਦੇ ਹੋ, ਕੈਸ਼ੀਅਰ, ਤਾਂ ਕਰ ਸਕਦੇ ਹੋ। ਜੇ ਤੁਹਾਨੂੰ ਇਹ ਲੱਗਦਾ ਵੀ ਤੁਸੀਂ ਮੈਨੇਜਰ ਹੀ ਬਣਨਾ ਤਾਂ ਤੁਸੀਂ ਕਿਤੇ ਹੋਰ ਜਾ ਸਕਦੇ ਹੋ, ਮੈਨੂੰ ਕੋਈ ਇਤਰਾਜ਼ ਨਹੀਂ, ਪਰ ਮੈਂ ਤੁਹਾਨੂੰ ਬੈਂਕ ਮੈਨੇਜਰ ਦੀ ਕੁਰਸੀ 'ਤੇ ਨਹੀਂ ਬਿਠਾਊਂਗਾ। ਮੈਨੂੰ ਬੜਾ ਦੁੱਖ ਹੋਇਆ ਕੱਲ੍ਹ ਕਿ ਮੈਂ ਇਹੋ ਜਿਹੇ ਅਧਿਕਾਰੀ, ਇਹੋ ਜਿਹੇ ਕਰਮਚਾਰੀ ਨਿਯੁਕਤ ਕੀਤੇ ਨੇ ਆਪਣੀ ਬੈਂਕ ਦੇ ਵਿੱਚ। ਮੇਰਾ ਬੈਂਕ ਮੈਨੇਜਰ ਆ, ਉਹ ਮੇਰੇ ਕਸਟਮਰ ਨੂੰ ਇਸ ਤਰ੍ਹਾਂ ਅਟੈਂਡ ਕਰਦਾ। ਈਵਨ ਕਿ ਸਾਡਾ ਫਰਜ਼ ਤਾਂ ਇਹ ਹੋਣਾ ਚਾਹੀਦਾ ਵੀ ਜਿਹੜਾ ਬਜ਼ੁਰਗ ਲਾਚਾਰ ਬੇਵਸੀ ਦੇ ਵਿੱਚ ਆਇਆ, ਸਾਨੂੰ ਉਹਦੇ ਬਾਰੇ ਉਹਦਾ ਕੰਮ ਪਹਿਲਾਂ ਕਰਕੇ ਦੇਣਾ ਚਾਹੀਦਾ, ਵੀ ਪਤਾ ਨਹੀਂ ਖੌਰੇ ਉਹ ਵਿਚਾਰਾ ਕਿਹੜੀ ਮਜਬੂਰੀ ਚੋਂ ਆਇਆ ਹੋਊਗਾ। ਤੇ ਤੁਸੀਂ ਚੰਗੀ ਇਮਾਨਦਾਰੀ ਦਿਖਾਉਂਦੇ ਹੋ।
ਬਾਕੀ ਕਰਮਚਾਰੀ ਆ ਜਿਹੜੇ, ਉਹ ਨੀਵੀਂ ਪਾ ਕੇ ਖੜ੍ਹ ਜਾਂਦੇ ਆ। ਜਿਹੜੀ ਉਹ ਮੈਡਮ ਆ, ਉਹ ਕਹਿੰਦੀ, ਸੌਰੀ ਸਰ, ਮੇਰੇ ਤੋਂ ਬਹੁਤ ਵੱਡੀ ਗਲਤੀ ਹੋਈ ਆ ਵੀ, ਪਰ ਅਕਸਰ ਬੈਂਕ ਮੈਨੇਜਰ ਸਾਹਿਬ ਕਹਿ ਦਿੰਦੇ ਆ ਵੀ ਕੋਈ ਵੀ ਜਿੱਦਾਂ ਦਾ ਕੰਮ ਹੁੰਦਾ ਹੈ ਨਾ, ਵੀ ਮੇਰੇ ਕੋਲ ਭੇਜਿਆ ਕਰੋ ਕਸਟਮਰ ਨੂੰ, ਤੁਸੀਂ ਆਪਦਾ ਹੀ ਡਿਊਟੀ ਕਰਿਆ ਕਰੋ, ਜਿਹੜਾ ਕੋਈ ਸਪੈਸ਼ਲ ਕੰਮ ਲਈ ਆਉਂਦਾ, ਕਿਸੇ ਨੇ ਅਕਾਊਂਟ ਚੈੱਕ ਕਰਾਉਣਾ, ਕਿਸੇ ਨੇ ਪਾਸਬੁੱਕ ਚੈੱਕ ਕਰਾਉਣੀ, ਮੇਰੇ ਕੋਲ ਭੇਜਿਆ ਕਰੋ, ਵੀ ਮੈਂ ਤਾਂ ਤਾਂ ਭੇਜਿਆ ਸੀ। ਤੇ ਰਾਜਨ ਆ ਜਿਹੜਾ, ਉਹ ਕਹਿੰਦਾ ਵੀ ਸਰ ਕੋਈ ਗੱਲ ਨਹੀਂ, ਇਸ ਵਾਰ ਸਰ ਨੂੰ ਮਾਫੀ ਦੇ ਦਿਓ, ਵੀ ਲਾਸਟ ਮੌਕਾ ਦੇ ਦਿਓ, ਵੀ ਮੈਨੂੰ ਤਾਂ ਆਪਦੀ ਹੀ ਪੋਸਟ ਚਾਹੀਦੀ ਆ, ਵੀ ਮੈਂ ਮੈਨੇਜਰ ਨਹੀਂ ਬਣਨਾ ਚਾਹੁੰਦਾ, ਵੀ ਮੈਂ ਤਾਂ ਵੈਸੇ ਹੀ ਕੋਈ ਵੀ ਕਸਟਮਰ ਆਵੇ ਹਰ ਇੱਕ ਨੂੰ ਇਸ ਤਰ੍ਹਾਂ ਅਟੈਂਡ ਕਰਦਾ, ਕੋਈ ਮੈਨੇਜਰ ਸਾਹਿਬ ਨੂੰ ਨੀਚਾ ਦਿਖਾਉਣਾ ਨਹੀਂ ਸੀ ਮੈਂ ਚਾਹੁੰਦਾ, ਜਾਂ ਮੈਂ ਕੋਈ ਉਹਨਾਂ ਦੀ ਪੋਸਟ ਨਹੀਂ ਸੀ ਉਹਨਾਂ ਤੋਂ ਕੋਈ ਹਥਿਆਉਣਾ ਚਾਹੁੰਦਾ, ਇਹਨਾਂ ਦੇ ਦਿਲ ਦੇ ਵਿੱਚ ਇਹ ਜਾਊ ਖੌਰੇ ਮੈਂ ਇਹਨਾਂ ਦੀ ਪੋਸਟ ਖੋਹੀ ਆ, ਤੁਸੀਂ ਪਲੀਜ਼ ਇਸ ਤਰ੍ਹਾਂ ਕਰੋ, ਇਸ ਵਾਰ ਇਹਨਾਂ ਨੂੰ ਮਾਫ ਕਰ ਦਿਓ। ਮੈਨੇਜਰ ਸਾਹਿਬ ਆ ਜਿਹੜੇ, ਉਹ ਵੀ ਸੌਰੀ ਫੀਲ ਕਰਦੇ ਆ। ਤੇ ਗੁਰਦੀਪ ਸਿੰਘ ਫਿਰ ਮੈਨੇਜਰ ਨੂੰ ਕਹਿੰਦਾ ਵੀ ਦੇਖ ਲਿਆ ਰਾਜਨ ਦਾ ਜਜ਼ਬਾ, ਵੀ ਨਹੀਂ ਕੌਣ ਨਹੀਂ ਪ੍ਰਮੋਸ਼ਨ ਚਾਹੁੰਦਾ ਹੁੰਦਾ, ਅੱਜ ਇਹ ਚਾਹੁੰਦਾ ਮੈਨੇਜਰ ਦੀ ਕੁਰਸੀ ਤੇ ਬੈਠ ਸਕਦਾ ਸੀ, ਪਰ ਫਿਰ ਵੀ ਇਹਨੇ ਤੁਹਾਡਾ ਰਿਗਾਰਡ ਕੀਤਾ ਕਿਉਂਕਿ ਤੁਸੀਂ ਇਹਦੇ ਅਫਸਰ ਹੋ ਇੱਥੇ, ਪਰ ਕੀ ਤੁਹਾਨੂੰ ਆਪਣੀ ਡਿਊਟੀ ਨਹੀਂ ਪਤਾ? ਇਹਨਾਂ ਤੋਂ ਤਾਂ ਤੁਸੀਂ ਬੜਾ ਰੋਅਬ ਮਾਰ ਕੇ ਕੰਮ ਲੈਂਦੇ ਹੋਵੋਗੇ ਤੇ ਤੁਹਾਡਾ ਜੋ ਕੰਮ ਆ ਉਹ ਕੌਣ ਦੇਖੂਗਾ ਫਿਰ? ਇਹਦਾ ਮਤਲਬ ਫਿਰ ਸਾਨੂੰ ਨਿਗਾਹ ਰੱਖਣੀ ਪਿਆ ਕਰੂਗੀ, ਦੋ ਬੰਦੇ ਤਾਂ ਸਾਨੂੰ ਫਿਰ ਚੈੱਕ ਕਰਨ ਤੇ ਭੇਜਣੇ ਪਿਆ ਕਰਨਗੇ ਵੀ ਤੁਸੀਂ ਚੰਗੀ ਡਿਊਟੀ ਕਰਦੇ ਹੋ। ਮੈਂ ਚਾਹਾਂ ਨਾ ਤੁਹਾਨੂੰ ਸਾਰਿਆਂ ਨੂੰ ਇੱਥੋਂ ਬਦਲ ਸਕਦਾ ਅੱਜ, ਮੇਰੇ ਕੋਲੇ ਬਹੁਤ EMPLOYEES ਨੇਗੇ, ਬਹੁਤ ਮੇਰੇ ਕੋਲੇ ਕਾਮੇ ਮਿਲ ਜਾਣਗੇ ਮੈਨੂੰ, ਬਹੁਤ ਬੇਰੁਜ਼ਗਾਰੀ ਆ, ਬਹੁਤ ਲੋਕਾਂ ਨੂੰ ਨੌਕਰੀ ਦੀ ਲੋੜ ਆ, ਪਰ ਤੁਹਾਨੂੰ ਨੌਕਰੀ ਮਿਲ ਗਈ ਤੇ ਤੁਸੀਂ ਟਿੱਚ ਸਮਝਦੇ ਹੋ। ਕੀ ਕਦੇ ਤੁਹਾਡੀ ਤਨਖਾਹ ਨਹੀਂ ਟਾਈਮ ਤੇ ਮਿਲੀ? ਕੀ ਤੁਹਾਨੂੰ ਕੋਈ ਜਿਹੜੀਆਂ ਵੀ ਫੈਸਿਲਿਟੀਜ਼ ਮਿਲਦੀਆਂ ਨੇ ਉਹ ਨਹੀਂ ਮਿਲੀਆਂ? ਕੁਰਸੀ ਤੇ ਬਹਿ ਕੇ ਤੁਸੀਂ ਆਪਣਾ ਕੰਮ ਵੀ ਇਮਾਨਦਾਰੀ ਨਾਲ ਨਹੀਂ ਕਰ ਸਕਦੇ? ਗੁਰਦੀਪ ਸਿੰਘ ਨੂੰ ਕਾਫੀ ਗੁੱਸਾ ਹੁੰਦਾ ਤੇ ਫਿਰ ਉਹ ਜਿੰਨਾ ਵੀ ਗੁੱਸਾ ਹੁੰਦਾ ਬੈਂਕ ਮੈਨੇਜਰ ਤੇ ਬਾਕੀ EMPLOYEES ਤੇ ਕੱਢਦਾ ਤੇ ਫਿਰ ਰਾਜਨ ਆ ਜਿਹੜਾ, ਉਹ ਗੱਲ ਨੂੰ ਸੰਭਾਲਦਾ। ਬਾਕੀ ਜਿਹੜੇ ਕਰਮਚਾਰੀ ਆ, ਉਹ ਸਾਰੇ ਵਾਰ-ਵਾਰ ਗੁਰਦੀਪ ਸਿੰਘ ਤੋਂ ਸੌਰੀ ਫੀਲ ਕਰਦੇ ਆ ਤੇ ਗੁਰਦੀਪ ਸਿੰਘ ਮੈਨੇਜਰ ਨੂੰ ਲਾਸਟ ਵਾਰਨਿੰਗ ਦੇ ਕੇ ਕਹਿੰਦਾ ਵੀ ਮੈਂ ਤੈਨੂੰ ਲਾਸਟ ਮੌਕਾ ਦੇ ਰਿਹਾ, ਇਸ ਤੋਂ ਬਾਅਦ ਕਦੇ ਵੀ ਤੂੰ ਆਪਣੀ ਡਿਊਟੀ ਦੇ ਵਿੱਚ ਅਣਗਹਿਲੀ ਵਰਤੀ ਤਾਂ ਤੇਰਾ ਉਹ ਲਾਸਟ ਦਿਨ ਹੋਊਗਾ ਇਸ ਬੈਂਕ ਦੇ ਵਿੱਚ। ਆਪਣਾ ਕੰਮ ਇਮਾਨਦਾਰੀ ਨਾਲ ਕਰੋ, ਜਿੱਦਾਂ ਦਾ ਵੀ ਕਸਟਮਰ ਆਉਂਦਾ ਉਹਨੂੰ ਸਭ ਤੋਂ ਪਹਿਲਾਂ, ਜੇ ਮੰਨ ਲਵੋ ਕੋਈ ਲਾਚਾਰ ਬਜ਼ੁਰਗ ਆਉਂਦਾ, ਉਹਨੂੰ ਬਾਕੀਆਂ ਤੋਂ ਪਹਿਲਾਂ ਅਟੈਂਡ ਕਰੋ ਤੇ ਇਹ ਤੁਹਾਡੀ ਡਿਊਟੀ ਆ। ਫਿਰ ਬੈਂਕ ਮੈਨੇਜਰ ਆ ਜਿਹੜਾ, ਉਹ ਕਹਿੰਦਾ ਵੀ ਠੀਕ ਹੈ ਸਰ, ਅੱਜ ਤੋਂ ਬਾਅਦ ਮੇਰੀ ਡਿਊਟੀ ਦੇ ਵਿੱਚ ਮੈਂ ਕਦੇ ਵੀ ਅਣਗਹਿਲੀ ਨਹੀਂ ਕਰੂੰਗਾ, ਇਸ ਵਾਰ ਮੈਨੂੰ ਮਾਫ ਕਰ ਦਿਓ। ਤੇ ਗੁਰਦੀਪ ਸਿੰਘ ਆ ਫਿਰ ਉੱਥੋਂ ਚਲਿਆ ਜਾਂਦਾ ਤੇ ਬੈਂਕ ਦੇ ਕਰਮਚਾਰੀ ਆਪੋ ਆਪਣੀਆਂ ਸੀਟਾਂ ਤੇ ਬਹਿ ਕੇ ਕੰਮ ਕਰਨ ਲੱਗ ਜਾਂਦੇ ਆ ਤੇ ਇੱਕ ਦੂਜੇ ਵੱਲ ਬੜੀ ਹੈਰਾਨੀ ਨਾਲ ਵੇਖਦੇ ਆ ਵੀ ਅੱਜ ਤਾਂ ਬੜਾ ਫਸੇ ਸੀ।
ਹਾਂਜੀ ਦੋਸਤੋ, ਇਹ ਕਹਾਣੀ ਸਾਨੂੰ ਬਹੁਤ ਵੱਡੀ ਸਿੱਖਿਆ ਦਿੰਦੀ ਆ ਕਿ ਬਹੁਤ ਸਾਰੇ ਸਰਕਾਰੀ ਤੇ ਪ੍ਰਾਈਵੇਟ ਸੰਸਥਾਵਾਂ ਦੇ ਵਿੱਚ ਜਿਹੜੇ ਉਹਨਾਂ ਦੇ ਓਨਰ ਹੁੰਦੇ ਆ, ਉਹਨਾਂ ਨੂੰ ਨਾ ਇਸ ਗੱਲ ਦੀ ਨਿਗਾਹ ਰੱਖਣੀ ਪੈਂਦੀ ਆ ਵੀ ਸਾਡੇ ਕਰਮਚਾਰੀ ਕਿਸ ਤਰ੍ਹਾਂ ਦਾ ਕੰਮ ਕਰਦੇ ਆ। ਸਰਕਾਰੀ ਸੰਸਥਾਵਾਂ ਦਾ ਤਾਂ ਸਾਡੇ ਦੇਸ਼ ਦੇ ਵਿੱਚ ਬਹੁਤ ਹੀ ਮਾੜਾ ਹਾਲ ਆ। ਪ੍ਰਾਈਵੇਟ ਦੇ ਵਿੱਚ ਤਾਂ ਹਜੇ ਫਿਰ ਵੀ ਫਰਕ ਆ, ਪਰ ਸਰਕਾਰੀ ਸੰਸਥਾ 'ਚ ਤੁਸੀਂ ਕਿਤੇ ਵੀ ਚਲੇ ਜਾਓ, ਤੁਹਾਨੂੰ ਚੰਗੀ ਤਰ੍ਹਾਂ ਡੀਲ ਹੀ ਨਹੀਂ ਕਰਨਗੇ। ਸੁਵਿਧਾ ਸੈਂਟਰ ਚਲੇ ਜਾਓ, ਬੈਂਕ ਚਲੇ ਜਾਓ, ਐਵੇਂ ਵੇਟ ਕਰਾਈ ਜਾਣਗੇ, ਬਹਿ ਜਾਓ, ਕੋਈ ਗੱਲ ਨਹੀਂ, ਆਹ ਕਰ ਲਓ, ਉਹ ਕਰ ਲਓ, ਗੱਲ ਨਹੀਂ ਚੰਗੀ ਤਰ੍ਹਾਂ ਸਮਝਾਉਂਦੇ ਹੈਗੇ। ਕਿਤੇ ਵੀ ਸਰਕਾਰੀ ਹਸਪਤਾਲ 'ਚ ਕਿਤੇ ਵੀ ਆਪਾਂ ਜਾਂਦੇ ਹਾਂ, ਪਰ ਇਸ ਤਰ੍ਹਾਂ ਨਹੀਂ ਕਰਨਾ ਚਾਹੀਦਾ। ਜਦੋਂ ਕਿਸੇ ਨੂੰ ਨੌਕਰੀ ਮਿਲ ਜਾਂਦੀ ਆ ਤਾਂ ਉਹਨੂੰ ਹਵਾ 'ਚ ਨਹੀਂ ਉੱਡਣਾ ਚਾਹੀਦਾ। ਆਪਣਾ ਫਰਜ਼ ਆ ਜਿਹੜਾ, ਆਪਣੀ ਡਿਊਟੀ ਆ ਜਿਹੜੀ, ਉਹ ਇਮਾਨਦਾਰੀ ਨਾਲ ਕਰਨੀ ਚਾਹੀਦੀ ਆ ਤੇ ਬੇਵੱਸ ਤੇ ਲਾਚਾਰ ਲੋਕਾਂ ਦੀ ਸਭ ਤੋਂ ਪਹਿਲਾਂ ਮਦਦ ਕਰਨੀ ਚਾਹੀਦੀ ਆ। ਮੈਨੂੰ ਉਮੀਦ ਹੈ ਕਿ ਕਹਾਣੀ ਤੁਹਾਨੂੰ ਪਸੰਦ ਆਈ ਹੋਵੇਗੀ। ਜੇਕਰ ਵਧੀਆ ਲੱਗੀ ਤਾਂ ਵੀਡੀਓ ਨੂੰ ਲਾਈਕ ਕਰਨਾ। ਮਿਲਾਂਗੇ ਕੱਲ੍ਹ ਨੂੰ ਕਿਸੇ ਨਵੀਂ ਕਹਾਣੀ ਦੇ ਨਾਲ। ਤਦ ਤੱਕ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।